ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਇਹ ਵਾਲਾ ਸੂਟ ਹੈ ਜੀ, ਮੈਂ ਸਟਿਚ ਕੀਤਾ ਸੀ, ਸੋਚਿਆ ਮੈਂ ਇਹਦੀ ਵੀਡੀਓ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਨੂੰ ਮੈਂ ਰਾਤ ਭਿਉਂ ਕੇ ਪਾਣੀ ਵਿੱਚ ਰੱਖਿਆ ਸੀਗਾ ਤੇ ਫਿਰ ਅਗਲੇ ਦਿਨ ਮੈਂ ਇਸ ਨੂੰ ਕੱਢ ਕੇ ਤੇ ਇਸ ਨੂੰ ਸੁਕਾ ਕੇ, ਮਤਲਬ ਕੱਢ ਕੇ ਉਹਦੇ ਸੁਕਾਤਾ ਸੀਗਾ ਮਸ਼ੀਨ ਦੇ ਵਿੱਚੋਂ, ਤੇ ਅਗਲੇ ਦਿਨ ਇਸ ਦੀ ਆਪਾਂ ਪ੍ਰੈਸਿੰਗ ਕਰਕੇ ਕਟਿੰਗ ਕਰ ਰਹੇ ਹਾਂ ਸੂਟ ਦੇ ਲਈ। ਇਸ ਦਾ ਮੈਂ ਸੋਚਿਆ ਸੀਗਾ ਕਿ ਨਾਈਟ ਸੂਟ ਜਾਂ ਨਾਈਟੀ ਵਗੈਰਾ ਬਣਾਉਂਗੀ। ਫਿਰ ਮਨ ਹੋਇਆ ਕਿ ਚਲੋ ਸਟ੍ਰੇਟ ਸਲਵਾਰ ਵਾਲਾ ਇੱਕ ਸੋਬਰ ਜਾਂ ਸਿੰਪਲ ਕਮੀਜ਼ ਦੇ ਨਾਲ ਸਟ੍ਰੇਟ ਸਲਵਾਰ ਵਾਲਾ ਆਪਾਂ ਬਾਟਮ ਵਾਲਾ ਸੂਟ ਬਣਾ ਲੈਂਦੇ ਹਾਂ। ਸੋ ਮੈਂ ਇਹਦੀ ਪ੍ਰੈਸ ਕਰਕੇ ਇਸ ਦੇ ਬਲ ਵਗੈਰਾ ਕੱਢਦੀ ਹੋਈ ਹਾਂ ਤੇ ਉਸ ਤੋਂ ਬਾਅਦ ਮੈਂ ਜਿਹੜੀ ਇਸ ਦੀ ਪ੍ਰੋਪਰ ਬਣ ਕੇ ਰੈਡੀ ਹੋਇਆ ਜਾਂ ਵੇਅਰ ਕਰਨ ਤੋਂ ਬਾਅਦ ਇਸ ਦੀ ਲੁੱਕ ਆਈ ਆ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਪਾਉਂਗੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਉਹ ਚੀਜ਼ ਐਡ ਨਹੀਂ ਕੀਤੀ, ਕਿਉਂਕਿ ਇਹ ਵੀਡੀਓਜ਼ ਮਾਸੀ ਦੇ ਜਦੋਂ ਮੈਂ ਘਰ ਗਈ ਸੀਗੀ ਜੂਨ ਦੇ ਮੰਥ, ਲਾਸਟ ਮੰਥ, ਤੇ ਉਸ ਵੇਲੇ ਮੈਂ ਇਹ ਬਣਾਈਆਂ ਸੀ, ਕਿਉਂਕਿ ਕਾਫੀ ਜ਼ਿਆਦਾ ਉਸ ਵੇਲੇ ਸੂਟ ਹੈ ਜਿਹੜੇ ਸਟਿਚ ਕਰਕੇ ਲੈ ਕੇ ਆਈ ਸੀ। ਅੱਛਾ, ਉਸ 'ਤੇ ਪ੍ਰੈਸ ਮਾਰਨ ਤੋਂ ਬਾਅਦ ਮੈਂ ਸੋਚਿਆ ਕਿ ਜੈਸਮੀਨ ਦਾ ਇਹ ਵੀ ਮੈਂ ਨਾਲ ਕੱਲ੍ਹ ਵਾਸ਼ ਕਰਕੇ ਸੁਕਾ ਲਿਆ ਸੀਗਾ। ਜੈਸਮੀਨ ਦਾ ਨਾਈਟ ਸੂਟ ਬਣਾਉਣਾ ਇਸ ਦਾ, ਤੇ ਬਹੁਤ ਸੌਫਟ ਕੱਪੜਾ ਹੈ ਜੀ। ਕਿਸੇ ਨੇ ਵੀ ਇਹ ਲੈਣਾ ਹੋਵੇ, ਇਹ 350 ਦੀ ਰੇਂਜ ਵਿੱਚ ਜੀ, 350 ਦੇ ਵਿੱਚ 5 ਮੀਟਰ ਪੂਰਾ ਆਲ ਓਵਰ ਸੂਟ ਦਾ ਸਟੱਫ ਮਿਲ ਜਾਣਾ ਤੁਹਾਨੂੰ, ਕਿਉਂਕਿ ਸੇਲ ਚੱਲਦੀ ਪਈ ਹੈ ਹੁਣ, ਲੈਸ ਹੈ ਇਹਨਾਂ ਸੂਟਾਂ ਦੇ ਉੱਪਰ। ਤੇ ਕਿਸੇ ਨੇ ਲੈਣਾ ਹੋਇਆ, ਤੁਸੀਂ 350 ਦੀ ਰੇਂਜ ਵਿੱਚ ਇਹ ਸੂਟ ਲੈ ਸਕਦੇ ਹੋ। ਇੰਨਾ ਸੌਫਟ, ਇੰਨਾ ਕੰਫਰਟੇਬਲ ਹੈ। ਮੈਂ ਵੀ ਖੁਦ ਬਣਾਇਆ ਔਰ ਜੈਸਮੀਨ ਦੇ ਲਈ ਵੀ ਮੈਂ ਨਾਈਟ ਸੂਟ ਦੇ ਵਿੱਚ ਇਹਨੂੰ ਬਣਾ ਕੇ ਦਿੱਤਾ ਤੇ ਬਹੁਤ ਵਧੀਆ ਫੀਡਬੈਕ ਹੈ ਇਸ ਕੱਪੜੇ ਦਾ। ਆਫਟਰ ਵਾਸ਼ ਬਹੁਤ ਅੱਛਾ ਰਿਜ਼ਲਟ ਆਇਆ, ਕਿਉਂਕਿ ਕੰਫਰਟੇਬਲ ਹੈ। ਕਾਟਨ ਦੇ ਸੂਟ ਤੁਹਾਨੂੰ ਪਤਾ ਇੱਕ ਸੀਜ਼ਨ ਹੀ ਅੱਛੀ ਤਰ੍ਹਾਂ ਲੱਗਦੇ ਨੇ, ਨੈਕਸਟ ਸੀਜ਼ਨ ਉਹਨਾਂ ਦੇ ਕਲਰ ਵਗੈਰਾ ਫੇਡ ਹੋ ਜਾਂਦੇ ਆ। ਬਟ ਬਹੁਤ ਵਧੀਆ, ਰੇਂਜ ਵੀ ਬਹੁਤ ਵਧੀਆ। ਤੁਸੀਂ ਲੈਣੇ ਹੋਏ ਤਾਂ ਇਹ ਮੇਰੇ ਕੋਲੇ 2-3 ਸੂਟ ਅਵੇਲੇਬਲ ਹੈਗੇ ਨੇ। ਲਓ ਜੀ, ਉਸ ਤੋਂ ਬਾਅਦ ਸੂਟ ਦੀ ਕੀਤੀ ਕਟਿੰਗ ਤੇ ਇੱਧਰ ਆਪਾਂ ਮੈਂ ਨੈਕ ਦਾ ਵੀ ਸ਼ੇਪ ਨੈਕ ਡਿਜ਼ਾਈਨ ਦਿੱਤਾ ਤੇ ਇਸ ਦੇ ਵਿੱਚ ਜਿਹੜੀ ਲੇਸ ਹੈ ਉਹ ਇਨਸਰਟ ਕਰੂੰਗੀ। ਬਟ ਇੰਨਾ ਕੋਈ ਕੱਪੜਾ ਇਹ ਜਾਨਦਾਰ ਨਹੀਂ ਹੈ, ਸਿੰਪਲ ਸੋਬਰ ਜਿਵੇਂ ਕਾਟਨ ਹੁੰਦੀ ਹੈ ਐਕਸਪੋਰਟ ਦੀ, ਉਹ ਵਾਲੀ ਕਾਟਨ ਦਾ ਮੈਂ ਸੂਟ ਬਣਾ ਰਹੀ ਹਾਂ। ਤੇ ਫਿਰ ਮੈਂ ਇਸ ਦੇ ਵਿੱਚ ਜ਼ਿਆਦਾ ਤਾਮਝਾਮ ਕਰਨਾ ਜ਼ਿਆਦਾ ਪਸੰਦ ਨਹੀਂ ਕੀਤਾ, ਕਿਉਂਕਿ ਇਹ ਬਹੁਤ ਹੰਢਾਊ ਨਹੀਂ ਹੁੰਦੇ। ਬਸ ਇੱਕ ਦੋ ਸੀਜ਼ਨ, ਇੱਕ ਸੀਜ਼ਨ ਹੀ ਮੋਸਟਲੀ ਪੈਂਦੇ ਆ, ਦੂਸਰੇ ਸੀਜ਼ਨ ਆਪ ਸਮਝ ਸਕਦੇ ਹੋ ਕਿ ਇਸ ਦਾ ਕਲਰ ਵਗੈਰਾ ਜਿਹੜਾ ਪਾਉਣ ਦੇ ਯੋਗ ਨਹੀਂ ਰਹਿੰਦੇ ਆ। ਤੇ ਫਿਰ ਮੈਂ ਇਸ ਦੇ ਵਿੱਚ ਹਲਕੀ ਫੁਲਕੀ ਲੈਸ ਦੇਣ ਦਾ ਡਿਸਾਈਡ ਕੀਤਾ ਕਿ ਹਲਕੀ ਜਿਹੀ ਲੈਸ ਜੋ ਨਾਰਮਲ ਲੇਸ ਹੁੰਦੀ ਆ, ਆਪਾਂ ਉਹ ਐਡ ਕਰ ਦਿਆਂਗੇ। ਬਹੁਤ ਜ਼ਿਆਦਾ ਇਸ ਨੂੰ ਡਿਜ਼ਾਈਨਰ ਜਾਂ ਇਹ ਉਹ ਨਹੀਂ ਬਣਾਵਾਂਗੇ, ਕਿਉਂਕਿ ਇੰਨੀ ਇਸ ਦੀ ਲਾਈਫ ਹੀ ਨਹੀਂ ਹੁੰਦੀ ਹੈ। ਤੇ ਲਓ ਜੀ, ਫਿਰ ਉਸ ਤੋਂ ਬਾਅਦ ਇੱਥੋਂ ਮੈਂ ਮਾਸੀ ਤੋਂ ਕੁਛ ਆਈਡੀਆਜ਼ ਲੈ ਰਹੀ ਸੀਗੀ ਕਿ ਮੈਂ ਲੇਸ ਹੈ ਜਿਹੜੀ ਉਹ ਨੈਕ ਦੇ ਅੰਦਰ ਇਨਸਰਟ ਕਰਾਂ ਜਾਂ ਨੈਕ ਦੇ ਉੱਪਰ ਇਨਸਰਟ ਕਰਾਂ। ਤਾਂ ਮਾਸੀ ਜੀ ਕਹਿ ਰਹੇ ਸੀਗੇ ਕਿ ਆਪਾਂ ਸਿਲਾਈ ਲਗਾਉਣ ਤੋਂ ਪਹਿਲਾਂ ਹੀ ਇਨਸਰਟ ਕਰਨੀ ਸੀਗੀ। ਫਿਰ ਮੈਂ ਸੋਚਿਆ ਕਿ ਚਲੋ ਗਲੇ ਦੀ ਕਟਿੰਗ ਕਰ ਦਿੰਦੇ ਆਪਾਂ, ਤੇ ਉਸ ਤੋਂ ਬਾਅਦ ਲੇਸ ਹੈ ਜਿਹੜੀ ਬਹੁਤ ਬਰੀਕ ਵਾਲੀ ਹੈ ਤੇ ਆਪਾਂ ਇਸ ਨੂੰ ਜਿਹੜੀ ਉੱਪਰ ਹੀ ਰੱਖ ਕੇ ਇਹਦੇ ਐਡ ਕਰ ਦਿਆਂਗੇ ਲੇਸ, ਤੁਸੀਂ ਦੇਖ ਰਹੇ ਹੋ ਬਰੀਕ ਜੀ। ਅੱਛਾ ਜੀ, ਉਸ ਤੋਂ ਬਾਅਦ ਆਪਾਂ ਕੱਲ੍ਹ ਕੀਤੀ ਕਿਚਨ ਦੀ ਫੁੱਲ ਸਫਾਈ। ਇਹ ਨਵੇਂ ਆਪਾਂ ਸਲੈਬ ਦੇ ਉੱਪਰ ਵਿਛਾਉਣ ਲਈ ਪੇਪਰ ਲੈ ਕੇ ਆਂਦੇ ਆ, ਕਵਰ, ਜਿਹਨੂੰ ਆਪਾਂ ਸੈਲਫਾਂ ਦੇ ਕਵਰ ਬੋਲਦੇ ਆ। ਇਹ ਪੁਰਾਣੇ ਬਹੁਤ ਖਰਾਬ ਹੋ ਗਏ ਸੀਗੇ। ਅੱਛਾ ਜੀ, ਜੇ ਤੁਸੀਂ ਕਹੋ ਕਿ ਇਹਦੇ ਕੋਲ ਡੱਬੇ ਸ਼ੱਬੇ ਬਹੁਤ ਨੇ, ਮੈਨੂੰ ਕਈ ਕਹਿ ਦਿੰਦੇ ਇੰਨੇ ਕੰਟੇਨਰ। ਐਕਚੁਅਲੀ ਮੇਰੇ ਕੋਲ ਕੰਟੇਨਰਸ ਬਹੁਤ ਜ਼ਿਆਦਾ ਨੇ। ਜਿੰਨਾ ਟਾਈਮ ਕੱਪ ਬੋਰਡ ਨਹੀਂ ਬਣਦਾ, ਓਨਾ ਟਾਈਮ ਇਹ ਮੈਨੂੰ ਵੀ ਖੁਦ ਅੱਛੇ ਨਹੀਂ ਲੱਗਦੇ ਕਿ ਇੰਨੇ ਜ਼ਿਆਦਾ ਸਾਹਮਣੇ ਡੱਬੇ ਵਗੈਰਾ ਪਏ ਹੋਣ, ਬਟ ਕੋਈ ਆਪਸ਼ਨ ਨਹੀਂ ਹੈ। ਮੈਨੂੰ ਹਰ ਇੱਕ ਚੀਜ਼ ਕੰਟੇਨਰ 'ਚ ਪਸੰਦ ਹੈ। ਮੈਂ ਲਿਫਾਫਿਆਂ 'ਚ, ਪੈਕਟਾਂ 'ਚ, ਥੈਲੀਆਂ 'ਚ ਪਾ ਕੇ ਨਹੀਂ ਰੱਖ ਸਕਦੀ ਹਾਂ ਚੀਜ਼। ਮੈਨੂੰ ਹਰ ਇੱਕ ਚੀਜ਼ ਕੰਟੇਨਰ 'ਚ ਅੱਛੀ ਲੱਗਦੀ ਹੈ, ਕਿਉਂਕਿ ਮੈਂ ਸੁੱਕੇ ਮਸਾਲੇ, ਖੜ੍ਹੇ ਮਸਾਲੇ, ਇਹ ਉਹ ਚੀਜ਼ਾਂ ਕਾਫੀ ਯੂਜ਼ ਕਰਦੀ ਹਾਂ, ਤਾਂ ਮੈਂ ਹਰ ਇੱਕ ਚੀਜ਼ ਕੁਆਂਟਿਟੀ ਦੇ ਹਿਸਾਬ ਨਾਲ ਵੱਡੇ ਛੋਟੇ ਕੰਟੇਨਰ 'ਚ ਐਡ ਕਰਕੇ ਰੱਖਦੀ ਹਾਂ, ਫਿਲ ਕਰਕੇ ਰੱਖਦੀ ਹਾਂ। ਅਤੇ ਅੱਜ ਮੈਨੂੰ ਲੱਗਿਆ ਕਿ ਮੈਨੂੰ ਕਾਫੀ ਦਿਨ ਹੋ ਗਏ ਆ, ਕਿਚਨ ਦੀ ਸਫਾਈ ਕਰਨੀ ਚਾਹੀਦੀ ਆ। ਡੱਬਿਆਂ ਦੇ ਉੱਪਰ ਆਇਲ ਵਗੈਰਾ ਲੱਗ ਗਿਆ ਸੀਗਾ। ਮੈਂ ਸਾਰੇ ਕਵਰ ਉਤਾਰੇ, ਇਹ ਫੱਟਿਆਂ ਨੂੰ ਸਾਫ਼ ਕੀਤਾ, ਜਿਹਨੂੰ ਸੈਲਫਾਂ ਨੂੰ। ਅੱਛਾ, ਮੈਂ ਫੱਟੇ ਕਿਉਂ ਪਾਏ ਆ? ਕਿਉਂਕਿ ਮੈਂ ਕੱਪ ਬੋਰਡ ਬਣਵਾਉਂਗੀ ਤਾਂ ਉਸ ਟਾਈਮ 'ਤੇ ਇਹ ਵਾਲੇ ਰਿਮੂਵ ਕਰਕੇ ਕੰਮ 'ਚ ਆ ਜਾਣਗੇ। ਜਿਹੜਾ ਬੋਰਡ ਲੱਗਿਆ ਹੋਇਆ, ਇਹ ਬੋਰਡ ਆਪਣੇ ਯੂਜ਼ 'ਚ ਆ ਜਾਣਾ। ਅਤੇ ਸੈਲਫ ਵਗੈਰਾ ਆਪਾਂ ਪਾਉਂਦੇ ਸੀਮੈਂਟ ਦੀ, ਤਾਂ ਉਹ ਆਪਾਂ ਨੂੰ ਫਿਰ ਤੋੜਨੀਆਂ ਪੈਣੀਆਂ ਸੀਗੀਆਂ। ਸੋ ਮੈਂ ਇੱਕ ਵਾਰ ਜੁਗਾੜ ਕੀਤਾ ਸੀ ਅਤੇ ਰੱਬ ਦੀ ਮਿਹਰ ਰਹੀ, ਬਹੁਤ ਜਲਦੀ ਮੈਂ ਨੈਕਸਟ ਜਾਂ ਇਸ ਸਰਦੀਆਂ ਦੇ ਵਿੱਚ ਹੀ ਮੈਂ ਕੱਪ ਬੋਰਡ ਹੈ ਜਿਹੜੇ ਉਹ ਐਡ ਕਰਵਾਉਂਗੀ। ਬਸ ਵਾਹਿਗੁਰੂ ਦੀ ਕਿਰਪਾ ਰਹੇ, ਕਿਉਂਕਿ ਮੈਨੂੰ ਕਿਚਨ ਬਹੁਤ ਜ਼ਿਆਦਾ ਸ਼ੌਂਕ ਹੈ ਕਿਚਨ ਦੇ ਵਿੱਚ ਕੰਮ ਕਰਨ ਦਾ ਔਰ ਕਿਚਨ ਨੂੰ ਸੋਹਣਾ ਬਣਾ ਕੇ ਰੱਖਣ ਦਾ। ਮੇਰਾ ਜਿਹੜਾ ਜ਼ਿਆਦਾ ਟਾਈਮ ਹੈ ਉਹ ਕਿਚਨ ਵਿੱਚ ਹੀ ਰਹਿੰਦਾ, ਕਿਉਂਕਿ ਮੈਨੂੰ ਕੁਕਿੰਗ ਦਾ ਔਰ ਕਿਚਨ ਨੂੰ ਮੇਨਟੇਨ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਅਤੇ ਇਹ ਮੈਂ ਨਵੇਂ ਕਵਰ ਲੈ ਕੇ ਆਂਦੇ ਹੈ ਅਤੇ ਇਹ ਥੋੜ੍ਹੇ ਜਿਹੇ ਵੱਡੇ ਸੀਗੇ, ਸੋ ਮੈਂ ਇਹਨੂੰ ਕੱਟਣਾ ਪਸੰਦ ਨਹੀਂ ਕਰਿਆ, ਇਸ ਤਰ੍ਹਾਂ ਮੈਂ ਫੋਲਡ ਕਰਕੇ ਰੱਖ ਤੇ। ਅੱਛਾ, ਜਿੰਨੇ ਕੰਟੇਨਰ ਸੀ ਸਾਰੇ ਵਾਸ਼ ਕੀਤੇ ਹੈ। ਦਾਲਾਂ ਨਹੀਂ ਕੱਢ ਕੇ ਮੈਂ ਕੀਤਾ ਕਿਉਂਕਿ ਕੰਮ ਬਹੁਤ ਵੱਧ ਜਾਣਾ ਸੀ। ਮੈਂ ਸਿਰਫ ਉੱਪਰੋਂ, ਕਿਉਂਕਿ ਇਹ ਏਅਰ ਟਾਈਟ ਕੰਟੇਨਰ ਨੇ, ਇਹਨਾਂ ਵਿੱਚ ਪਾਣੀ ਨਹੀਂ ਜਾਂਦਾ, ਮੈਂ ਉੱਪਰੋਂ ਸਾਰੇ ਡਿਟਰਜੈਂਟ ਦੇ ਨਾਲ ਵਾਸ਼ ਕੀਤੇ। ਸੁੱਕਣ ਤੋਂ ਬਾਅਦ, ਇੱਕ ਅੱਛੇ ਕੱਪੜੇ ਨਾਲ ਸੁਕਾਉਣ ਤੋਂ ਬਾਅਦ, ਕੁਝ ਕੰਟੇਨਰਾਂ ਨੂੰ ਧੁੱਪ ਲਵਾਉਣ ਤੋਂ ਬਾਅਦ ਮੈਂ ਇਹਨਾਂ ਸਾਰਿਆਂ ਨੂੰ ਇਸ ਤਰ੍ਹਾਂ ਸੈਲਫ ਦੇ ਉੱਪਰ ਕਵਰ ਨਵੇਂ ਲਗਾ ਕੇ ਅਤੇ ਸਾਰੇ ਐਜ਼ it ਉਵੇਂ ਚਿੰਤੇ ਜਿਵੇਂ ਪਹਿਲਾਂ ਲੱਗੇ ਹੋਏ ਸੀਗੇ। ਸੋ ਮੈਂ ਚੇਂਜਸ ਕੁਛ ਨਹੀਂ ਕੀਤਾ। ਅੱਛਾ ਜੀ, ਇੱਕ ਇਹ ਸੂਟ ਹੈ ਜੋ ਮੈਂ ਰੈਡੀ ਕੀਤਾ, ਖੁਦ ਸਟਿਚ ਕੀਤਾ, ਬਟ ਇਹਦੀ ਜਿਹੜੀ ਫਿਟਿੰਗ ਹੈ ਥੋੜ੍ਹੀ ਜਿਹੀ ਜ਼ਿਆਦਾ ਲੂਜ਼ ਰਹਿ ਗਈ ਹੈ ਮੇਰੇ ਤੋਂ। ਇਹ ਫਿਟਿੰਗ ਪ੍ਰੋਪਰ ਕਰਨ ਵਾਲੀ ਹੈ। ਐਕਚੁਅਲੀ ਮੈਂ ਜਾ ਰਹੀ ਸੀ ਕਿਤੇ ਅਤੇ ਮੈਂ ਵੇਅਰ ਕੀਤਾ ਤਾਂ ਮੈਨੂੰ ਲੱਗਿਆ ਕਿ ਥੋੜ੍ਹਾ ਜਿਹਾ ਜ਼ਿਆਦਾ ਲੂਜ਼ ਹੈ। ਇਸ ਦੇ ਨਾਲ ਮੈਂ ਪੈਂਟ ਪਲਾਜ਼ੋ ਬਣਾਇਆ ਹੋਇਆ ਅਤੇ ਦੁਪੱਟਾ ਹੈ ਜਿਹੜਾ, ਅੱਛਾ, ਬਾਜੂ ਦੇ ਵਿੱਚ ਮੈਂ ਜਿਹੜੀ ਇਹਦੇ ਲੇਸ ਇਨਸਰਟ ਕੀਤੀ ਹੋਈ ਹੈ ਅਤੇ ਦੁਪੱਟਾ ਇਸ ਦੇ ਨਾਲ ਫੁੱਲ ਪਿਓਰ ਸ਼ਿਫੋਨ ਦਾ ਲਾਇਆ ਹੋਇਆ, ਜਿਹਨੂੰ ਆਪਾਂ ਸਪੂਨ ਕਹਿ ਦਿੰਦੇ ਹਾਂ, ਸ਼ਫੂਨ ਕਹਿ ਦਿੰਦੇ ਹਾਂ। ਅੱਛਾ, ਪਿਓਰ ਸ਼ਫੂਨ ਦਾ ਜਿਹੜਾ ਦੁਪੱਟਾ ਇਸ ਦੇ ਨਾਲ ਐਡ ਕੀਤਾ ਹੋਇਆ ਅਤੇ ਮੈਂ ਬਹੁਤ ਟਾਈਮ ਬਾਅਦ ਸ਼ੈਫੂਨ ਦਾ ਦੁਪੱਟਾ ਲਿਆ ਹੋਇਆ ਹੈਗਾ। ਐਕਚੁਅਲੀ ਮੈਂ ਬਹੁਤ ਘੱਟ ਲੈਂਦੀ ਹੈਗੀ। ਅਤੇ ਉਸ ਤੋਂ ਬਾਅਦ ਜੀ ਆਪਾਂ ਬਣਾਏ ਚਾਵਲ ਬੱਚਿਆਂ ਦੇ ਲਈ, ਇਹ ਜਰਦਾ ਚਾਵਲ ਜਿਹਨੂੰ ਬੋਲ ਦਿੰਦੇ ਆ ਕਲਰ ਵਾਲੇ, ਜੈਸਮੀਨ ਨੂੰ ਕਦੇ ਕਦੇ ਬੜੇ ਵਧੀਆ ਲੱਗਦੇ ਆ। ਤੇ ਮੈਂ ਜੀ ਬਣਾਏ ਚਾਵਲ ਤੇ ਫਿਰ ਬੱਚਿਆਂ ਨੇ ਚਾਵਲ ਖਾਧੇ, ਇੰਜੋਏ ਕੀਤਾ। ਉਸ ਤੋਂ ਬਾਅਦ ਕਈ ਹੋਰ ਕੰਮ ਪਏ ਸੀ ਨਾਲ ਨਾਲ, ਉਹ ਸਮੇਟੇ ਤੇ ਮਾਰਨਿੰਗ ਉੱਠ ਕੇ ਬੱਚਿਆਂ ਦਾ ਟਿਫਨ ਬਣਾਇਆ, ਬੱਚਿਆਂ ਨੂੰ ਸਕੂਲੇ ਭੇਜਣ ਲਈ ਸਬਜ਼ੀ ਬਣਾਈ। ਅੱਛਾ ਜੀ, ਮੈਂ ਜਦੋਂ ਮੱਖਣ ਕੱਢਿਆ ਤੇ ਕਾਫੀ ਸੰਘਣਾ ਦੁੱਧ ਬਚਿਆ ਹੋਇਆ ਸੀਗਾ। ਐਕਚੁਅਲੀ ਮੱਖਣ ਦੇ ਨਾਲ ਦੁੱਧ ਕਾਫੀ ਜ਼ਿਆਦਾ ਉਤਰ ਜਾਂਦਾ, ਤੇ ਮੈਂ ਸੋਚਿਆ ਕਿ ਉਸ ਦੁੱਧ ਨੂੰ ਵੇਸਟ ਨਹੀਂ ਕਰਦੇ ਹਾਂ, ਇਸ ਵਾਰ ਪਨੀਰ ਬਣਾ ਕੇ ਦੇਖਦੇ ਹਾਂ। ਤਾਂ ਮੈਂ ਜਦੋਂ ਪਨੀਰ ਬਣਾਇਆ, ਕਾਫੀ ਪਨੀਰ ਨਿਕਲ ਆਇਆ ਉਸ ਦੁੱਧ ਦੇ ਵਿੱਚੋਂ, ਬਟ ਉਹ ਜਿਵੇਂ ਚੀੜਾ ਜਿਹਨੂੰ ਬੋਲਦੇ ਆ, ਚੁਇੰਗਮੀ ਜਾਂ ਸੀਗਾ, ਇਹ ਬਹੁਤ ਵਧੀਆ ਨਹੀਂ ਸੀਗਾ, ਖਾਧਾ ਨਹੀਂ ਜਾ ਸਕਦਾ ਮਤਲਬ। ਪਰ ਪਹਿਲੇ ਡੰਗ ਬੱਚਿਆਂ ਨੇ ਵਧੀਆ ਖਾਧਾ, ਪਰ ਮੈਂ ਇਹ ਸਬਜ਼ੀ ਨੂੰ ਸਿੱਟਤਾ ਸੀ। ਅੱਛਾ ਜੀ, ਨਾਲ ਨਾਲ ਮੈਂ ਸੋਚਿਆ ਕਿ ਅੱਜ ਬਰਤਨਾਂ ਵਾਲਾ ਟੋਕਰਾ ਵੀ ਸਾਫ਼ ਕੀਤਾ ਜਾਵੇ, ਇਸ ਦੇ ਉੱਪਰ ਵੀ ਆਇਲ ਵਗੈਰਾ ਜੰਮ ਜਾਂਦਾ, ਡਸਟ ਜੰਮ ਜਾਂਦੀ ਹੈ। ਸੋ ਮੇਰੀ ਆਦਤ ਹੈ ਕਿ ਮੈਂ ਹਰ ਹਫਤੇ 10 ਦਿਨਾਂ ਬਾਅਦ ਇਹਨਾਂ ਚੀਜ਼ਾਂ ਦੀ ਬਰੀਕੀ ਦੇ ਨਾਲ ਸਫਾਈ ਕਰਦੀ ਹਾਂ। ਕੁਛ ਗਰਮੀ ਬਹੁਤ ਹੈ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕਿਚਨ ਦੇ ਵਿੱਚ ਬਸ ਖਾਣਾ ਪਕਾਉਣਾ ਹੀ ਬੜੇ ਮੁਸ਼ਕਲ ਨਾਲ ਹੁੰਦਾ, ਖੜ੍ਹਿਆ ਨਹੀਂ ਜਾਂਦਾ ਕਿਚਨ ਦੇ ਵਿੱਚ, ਇੰਨੀ ਗਰਮੀ ਹੁੰਦੀ ਹੈ। ਪਰ ਫਿਰ ਵੀ ਵਿੱਚ ਦੀ ਵੇਲਾ ਕਵੇਲਾ ਕਰਕੇ ਟਾਈਮ ਕੱਢ ਕੇ ਇਹ ਚੀਜ਼ਾਂ ਕਰਨੀਆਂ ਮੈਨੂੰ ਚੰਗੀਆਂ ਲੱਗਦੀਆਂ, ਕਿਉਂਕਿ ਮੈਨੂੰ ਇਹਨਾਂ ਚੀਜ਼ਾਂ ਦੇ ਉੱਪਰ ਮੇਰਾ ਜ਼ਿਆਦਾ ਫੋਕਸ ਰਹਿੰਦਾ। ਮੈਂ ਹਮੇਸ਼ਾ ਧਿਆਨ ਦਿੰਦੀ ਰਹਿੰਦੀ ਹਾਂ ਕਿਹੜੀ ਚੀਜ਼ ਮੇਰੀ ਗੰਦੀ ਹੋ ਗਈ ਔਰ ਕਿਹੜੀ ਇਹ ਹੁਣ ਸਾਫ਼ ਕਰਨ ਵਾਲੀ ਹੈ, ਇਸ ਦੀ ਡੀਪ ਕਲੀਨਿੰਗ ਇਹ ਮੰਗ ਰਹੀ ਹੈ ਚੀਜ਼। ਸੋ ਮੈਂ ਸਾਰਿਆਂ ਨੂੰ ਇਸ ਤਰ੍ਹਾਂ ਵਿਮ ਲਿਆ, ਵਿਮ ਦੇ ਨਾਲ ਇਹ ਸਾਰਾ ਟੋਕਰਾ ਮਾਂਜਿਆ। ਸਾਰੇ ਜਿੰਨੇ ਟੋਕਰੇ ਵਿੱਚ ਬਰਤਨ ਜੋ ਨਹੀਂ ਯੂਜ਼ ਹੁੰਦੇ ਲੌਂਗ ਟਰਮ ਲਈ, ਆਪਾਂ ਯੂਜ਼ ਹੀ ਨਹੀਂ ਕਰਦੇ ਕਈ, ਉਹਨਾਂ ਸਾਰਿਆਂ ਨੂੰ ਕੱਢ ਕੇ ਵਾਸ਼ ਕੀਤਾ, ਸੁਕਾਇਆ ਤੇ ਦੁਬਾਰਾ ਫਿਰ ਆਪਾਂ ਟੰਗ ਤੇ। ਅੱਛਾ ਜੀ, ਇੱਕ ਹੱਥ ਦੇ ਨਾਲ ਨਾ ਅੱਛੀ ਤਰ੍ਹਾਂ ਪ੍ਰੋਪਰ ਸਫਾਈ ਨਹੀਂ ਹੋ ਰਹੀ ਸੀਗੀ, ਕਿਉਂਕਿ ਇੱਕ ਹੱਥ ਦੇ ਵਿੱਚ ਕੈਮਰਾ ਫੜਿਆ ਹੁੰਦਾ ਤੇ ਦੂਸਰੇ ਹੱਥ ਨਾਲ ਇਸ ਤਰ੍ਹਾਂ ਸਫਾਈ ਕਰਨੀ ਔਖੀ ਸੀ। ਸੋ ਫਿਰ ਮੈਂ ਕੈਮਰਾ ਕੀਤਾ ਬੰਦ ਤੇ ਅੱਛੀ ਤਰ੍ਹਾਂ ਇਸ ਦੀ ਕੀਤੀ ਘੋਟ ਕੇ ਸਫਾਈ। ਤੇ ਉਸ ਤੋਂ ਬਾਅਦ ਜੀ ਕੁਛ ਲੱਸੀ ਬਣਾ ਪਈ ਸੀਗੀ ਵਧੀ ਮੇਰੇ ਕੋਲੇ, ਕੁਛ ਮੈਂ ਥੋੜ੍ਹਾ ਦਹੀਂ ਫੈਂਟ ਕੇ ਅੱਛੇ ਵਾਲੀ ਲੱਸੀ ਬਣਾਈ, ਕਿਉਂਕਿ ਕੁੱਤਾ ਆਇਆ ਹੋਇਆ ਸੀ ਗੇਟ ਦੇ ਉੱਪਰ, ਇੱਕ ਡੋਗ ਹੈ, ਉਹ ਬਿਮਾਰ ਹੈ ਬਹੁਤ ਟਾਈਮ ਤੋਂ। ਆਪਣੇ ਇਹ ਛੋਟਾ ਜਿਹਾ ਬੱਚਾ ਸੀ ਜਦੋਂ ਤੋਂ ਆਪਣੇ ਘਰ ਆਉਂਦਾ ਸੀ, ਪਰ ਇਹਦੀ ਤਬੀਅਤ ਖਰਾਬ ਹੈ, ਪਤਾ ਨਹੀਂ ਇਸਨੇ ਕੁਛ ਜ਼ਹਿਰੀਲਾ ਖਾ ਲਿਆ ਜਾਂ ਫਿਰ ਇਹਨੂੰ ਇਨਫੈਕਸ਼ਨ ਹੋ ਰੱਖੀ ਹੈ, ਬਹੁਤ ਬਿਮਾਰ ਹੈ। ਇਹਨੂੰ ਮੈਂ ਸੋਚਿਆ ਕਿ ਲੱਸੀ ਦਹੀਂ ਇਹ ਥੋੜ੍ਹਾ ਜਿਹਾ ਨਮਕ ਐਡ ਕਰਕੇ ਪਾਉਂਦੇ ਹਾਂ, ਕਿਉਂਕਿ ਨਮਕ ਵਾਲੀ ਲੱਸੀ ਔਰ ਦਹੀਂ ਹੈ ਜਿਹੜੀ ਇਨਫੈਕਸ਼ਨ 'ਤੇ ਅੱਛਾ ਕੰਮ ਕਰਦੀ ਹੈ, ਦਹੀਂ ਵੀ ਬਹੁਤ ਅੱਛਾ ਕੰਮ ਕਰਦੀ ਹੈ। ਤੇ ਇਸ ਨੂੰ ਮੈਂ ਲੱਸੀ ਇਸ ਤਰ੍ਹਾਂ ਨਮਕ ਐਡ ਕਰਕੇ ਹਲਕੀ ਜਿਹੀ ਪਾਈ। ਤੇ ਉਸ ਤੋਂ ਬਾਅਦ ਜੀ ਮੱਖਣ ਨੂੰ ਗਰਮ ਕਰਕੇ ਆਪਾਂ ਬਣਾ ਰਹੇ ਹਾਂ ਇਸ ਦਾ ਘਿਓ। ਅੱਛਾ, ਇਹ ਗਾਂ ਦੇ ਦੁੱਧ ਦੇ ਉੱਪਰੋਂ ਕਰੀਮ ਉਤਾਰੀ ਹੁੰਦੀ ਜਿਹੜੀ, ਉਹਦਾ ਮੱਖਣ ਹੈ, ਤਾਂ ਹੀ ਇਹ ਯੈਲੋ ਹੈ। ਆਪਾਂ ਇਸ ਨੂੰ ਗਰਮ ਕੀਤਾ ਤੇ ਨਾਲ ਨਾਲ ਬਣਾਈ ਮੰਮੀ ਦੇ ਲਈ ਚਾਹ। ਅੱਜ ਮੇਰਾ ਵੀ ਥੋੜ੍ਹਾ ਜਿਹਾ ਸਿਰ ਦਰਦ ਸੀ, ਮੈਂ ਵੀ ਸੋਚਿਆ ਕਿ ਅੱਜ ਮੈਂ ਚਾਹ ਲਊਂਗੀ, ਹਾਲਾਂਕਿ ਮੈਂ ਚਾਹ ਪੀਂਦੀ ਨਹੀਂ ਹਾਂ, ਬਹੁਤ ਰੇਅਰ ਚਾਹ ਪੀਂਦੀ ਹਾਂ ਮੈਂ, ਮਤਲਬ 5-10 ਦਿਨਾਂ ਬਾਅਦ ਕਦੇ। ਅੱਛਾ, ਨਾਲ ਨਾਲ ਲਏ ਝਾੜ ਕਰੇਲੇ, ਤੇ ਇਹਨਾਂ ਨੂੰ ਕੋਈ ਪਹਾੜੀ ਕਰੇਲੇ ਕਹਿੰਦਾ, ਕੋਈ ਕਿਵੇਂ, ਸਾਡੇ ਝਾੜ ਕਰੇਲੇ ਹੀ ਕਹਿੰਦੇ ਆ ਜੀ। ਤੇ ਇੱਧਰ ਮੈਂ ਬਾਜ਼ਾਰ ਗਈ ਸੀਗੀ ਤੇ ਵੇਰਕਾ ਦੇ ਪਨੀਰ ਦੇ ਉੱਪਰ ਥੋੜ੍ਹਾ ਜਿਹਾ ਆਫ ਲੱਗਿਆ ਹੋਇਆ ਸੀਗਾ, ਤੇ ਮੈਂ ਸੋਚਿਆ ਕਿ 2-3 ਪੈਕਟ ਮੈਂ ਇਸ 'ਤੇ ਲੈ ਲਏ, ਕਿਉਂਕਿ ਜੈਸਮੀਨ ਨੂੰ ਪਨੀਰ ਪਕੌੜੇ, ਪਨੀਰ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਸੋਚਿਆ ਕਿ ਚੀਜ਼ ਚਿੱਲੀ ਬਣਾਵਾਂਗੇ ਆਪਾਂ ਇੱਕ ਤਾਂ, ਤੇ ਇੱਕ ਸ਼ਾਹੀ ਪਨੀਰ। ਜੈਸਮੀਨ ਨੂੰ ਹਮੇਸ਼ਾ ਸ਼ਾਹੀ ਪਨੀਰ ਚਾਹੀਦਾ ਹੁੰਦਾ। ਸੋ ਪਹਿਲਾਂ ਵਾਲਾ ਜਿਹੜਾ ਪਨੀਰ ਬਣਾਇਆ ਸੀ ਉਹ ਅੱਛਾ ਨਹੀਂ ਸੀਗਾ, ਮੈਂ ਸਿੱਟਤਾ ਸੀਗਾ, ਤੇ ਆਪਾਂ ਨਵਾਂ ਪਨੀਰ ਬਣਾਵਾਂਗੇ ਹੁਣ।
ਤੇ ਇੱਧਰ ਜੀ ਆਪਾਂ ਝਾੜ ਕਰੇਲੇ ਸੀ ਜਿਹੜੇ ਉਹ ਕੱਟ ਲਏ ਸੀਗੇ, ਕਿਉਂਕਿ ਨਾਨਾ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਤੇ ਮੈਂ ਉਹਨਾਂ ਦੇ ਲਈ ਸਪੈਸ਼ਲ ਲੈ ਕੇ ਆਂਦੇ ਸੀ। ਤੇ ਲਓ ਜੀ, ਆਪਾਂ ਇਹਨਾਂ ਨੂੰ ਫਰਾਈ ਕਰ ਰਹੇ ਹਾਂ। ਜਿਵੇਂ ਇਹ ਫਰਾਈ ਹੋ ਜਾਣਗੇ ਤੇ ਆਪਾਂ ਇਹਨਾਂ ਨੂੰ ਬਰਤਨ 'ਚ ਕੱਢ ਦਿਆਂਗੇ। ਇੱਧਰ ਮੈਂ ਸ਼ਾਹੀ ਪਨੀਰ ਦੀ ਸਬਜ਼ੀ ਬਣਾ ਲਈ ਸੀਗੀ ਤੇ ਇਸ ਨੂੰ ਮੈਂ ਇਸ ਤਰ੍ਹਾਂ ਬਾਉਲ ਦੇ ਵਿੱਚ ਕੱਢਤਾ। ਅੱਛਾ ਜੀ, ਇਹ ਹੁੰਦੀ ਹੈ ਅਸਲੀ ਮਤਲਬ ਅੱਛੇ ਪਨੀਰ ਦੀ ਕੁਆਲਿਟੀ। ਇਹ ਸਬਜ਼ੀ ਦੀ ਦਿਖ ਰਹੀ ਹੈ ਕਿ ਕਿੰਨੀ ਅੱਛੀ ਗ੍ਰੇਵੀ ਬਣੀ ਹੈ ਔਰ ਪਨੀਰ ਇੰਨਾ ਸੌਫਟ ਹੈ, ਕਿਉਂਕਿ ਜਿਹੜਾ ਉਹ ਵੇਸਟੇਜ ਦਾ ਬਣਾਇਆ ਪਨੀਰ ਬਣਾਉਂਦੇ ਹਾਂ ਨਾ ਆਪਾਂ, ਦੁੱਧ ਮਲਾਈ ਦੇ ਵਿੱਚੋਂ ਮੱਖਣ ਚੋਂ ਵੇਸਟ ਬਚਦਾ, ਉਸ ਦਾ ਆਪਾਂ ਪਨੀਰ ਬਣਾਉਂਦੇ ਹਾਂ, ਉਹ ਬਿਲਕੁਲ ਵੀ ਸੌਫਟ ਨਹੀਂ ਬਚਦਾ, ਕਿਉਂਕਿ ਉਸ ਦੁੱਧ ਦੇ ਵਿੱਚੋਂ ਕਰੀਮ ਹੈ ਜਿਹੜੀ ਉਹ ਨਿਕਲ ਚੁੱਕੀ ਹੁੰਦੀ ਹੈ ਤੇ ਇਸ ਵਾਲੇ ਪਨੀਰ ਵਿੱਚ ਕਰੀਮ ਐਡ ਹੁੰਦੀ ਹੈ, ਤਾਂ ਹੀ ਇਹ ਸੌਫਟ ਹੁੰਦਾ। ਸੋ ਬਹੁਤ ਸੋਹਣੀ ਸਬਜ਼ੀ ਬਣ ਗਈ ਸੀਗੀ। ਅੱਛਾ, ਬੱਚਿਆਂ ਨੇ ਪਨੀਰ ਖਾਣਾ ਸੀਗਾ ਤੇ ਨਾਨੇ ਹੋਰਾਂ ਲਈ, ਮੰਮੀ ਹੋਰਾਂ ਲਈ ਮੈਂ ਬਣਾ ਰਹੀ ਸੀਗੀ ਕਰੇਲੇ ਦੀ ਸਬਜ਼ੀ। ਸੋ ਕਈ ਵਾਰ ਦੋ ਸਬਜ਼ੀਆਂ ਮਾਰਨਿੰਗ।